ਅਸੀਂ ਇਸ ਮਸਲੇ ਤੇ ਮੋਗੇ ਦੇ ਸਿਵਲ ਪ੍ਰਸ਼ਾਸਨ ਨਾਲ ਦਸ ਦਿਨ ਤੋਂ ਲੜੀ ਜਾ ਰਹੇ ਸੀ। ਸਾਰੀਆਂ ਲੇਡੀਜ਼ ਮੋਗੇ ਵਾਲੀਆਂ ਸੱਤਰ ਸੱਤਰ ਕਿਲੋਮੀਟਰ ਦੂਰ ਨੇੜੇ ਹੋ। ਇਲੈਕਸ਼ਨ ਡਿਊਟੀ ਅੱਸੀ ਅੱਸੀ ਕਿਲੋਮੀਟਰ ਜਾਂਦੀਆਂ ਸੀ। ਚਾਰ ਐਸਡੀਐਮ ਹੈ ਇੱਥੇ, ਡੀਸੀ ਹੈ। ਸੱਤ ਤਰੀਕ ਨੂੰ ਅਸੀਂ ਮੁਜ਼ਾਹਰਾ ਕੀਤਾ ਇਹਨਾਂ ਦੇ ਖਿਲਾਫ, ਦਸ ਤਰੀਕ ਨੂੰ ਅਸੀਂ ਮੁਜ਼ਾਹਰਾ ਕੀਤਾ, ਗਿਆਰਾਂ ਤਰੀਕ ਨੂੰ ਅਸੀਂ ਇਹਨਾਂ ਦੇ ਖਿਲਾਫ ਮੁਜ਼ਾਹਰਾ ਕੀਤਾ। ਪੋਲੀਟੀਕਲ ਲੀਡਰਸ਼ਿਪ ਤਾਂ ਬਾਅਦ ਚ ਆਉਂਦੀ ਹੈ, ਪਹਿਲਾਂ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਆ ਨਾ, ਜਿਹੜਾ ਇਸ ਦਾ ਸਿਵਲ ਪ੍ਰਸ਼ਾਸਨ ਆ, ਜਿਹੜੇ ਇੱਥੇ ਐਸਡੀਐਮ ਆ, ਡੀਸੀ ਆ, ਆਈਏਐਸ ਆ, ਪੀਸੀਐਸ ਆ, ਉਹਨਾਂ ਨੂੰ ਪਤਾ ਨਹੀਂ ਸੀ ਵੀ ਜੇ ਇਹ ਕੁੜੀ ਦੀ ਡਿਊਟੀ ਇੱਥੇ ਧੂਰਕੋਟ ਦੀ ਹੈ, ਜੇ ਇਹਦੀ ਰਣਸੀਂਹ ਹੁੰਦੀ ਜਾਂ ਪੱਤੋ ਹੁੰਦੀ, ਕਿੰਨਾ ਕੁ ਵੋਟਾਂ 'ਚ ਫਰਕ ਪਾ ਦਿੰਦੀ। ਸਾਡੀ ਇਹ ਕਹਿਣ ਦੇ ਬਾਵਜੂਦ ਜਮਾਂ ਨਹੀਂ ਸੁਣੀ। ਪਿਛਲੇ ਸਾਲ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਚਾਇਤੀ ਚੋਣਾਂ ਹੋਈਆਂ, ਸਾਰੀਆਂ ਲੇਡੀਜ਼ ਲੋਕਲ ਲੱਗੀ। ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਲੋਕ ਸਭਾ ਦੀਆਂ ਚੋਣਾਂ ਹੋਈਆਂ, ਸਾਰੀਆਂ ਲੇਡੀਜ਼ ਲੋਕਲ ਲਾਈਆਂ। ਜਾਣ ਬੁੱਝ ਕੇ ਸਾਨੂੰ ਤੰਗ ਕਰਨ ਦੀ ਖਾਤਰ ਇੱਥੋਂ ਦੇ ਸਿਵਲ ਪ੍ਰਸ਼ਾਸਨ ਨੇ, ਇੱਥੋਂ ਦੇ ਡੀਸੀਐਮ ਤੇ ਚਾਰ ਹੀ ਐਸਡੀਐਮਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਇਸ ਬੰਦੇ ਵੱਲੋਂ, ਜਿਨ੍ਹਾਂ ਨੇ ਮੁਲਾਜ਼ਮਾਂ ਨੂੰ ਇੰਨਾ ਤੰਗ ਕੀਤਾ, ਮੌਤ ਦੇ ਦੋਸ਼ੀ ਇਹ ਅਫਸਰਸ਼ਾਹੀ ਹੈ ਮੋਗੇ ਦੀ, ਨੰਬਰ ਇੱਕ। ਚਲੋ ਜੀ, ਬੰਦੇ ਗਏ, ਇਸ ਤਾਂ ਬੰਦੇ ਮਰਵਾ ਲਏ ਆ। ਇਹ ਦੇਖੋ ਸਪੀਕਰ ਸਾਹਿਬ ਵੀ, ਅਧਿਆਪਕ ਬਣਨਾ ਕਿੰਨਾ ਔਖਾ। ਬੀਏ ਬੀਐਡ ਕਰਨੀ ਪਊ, ਇਲੈਕਟਿਵ ਇੰਗਲਿਸ਼ ਪੜ੍ਹਨੀ ਪਊ, ਟੈਟ ਕਰਨਾ ਪਊ, ਸੈੱਟ ਕਰਨਾ ਪਊ, ਫਿਰ ਡਾਂਗਾਂ ਖਾਣੀਆਂ ਪੈਣਗੀਆਂ। ਬਾਦਲ ਸਰਕਾਰ ਦੀਆਂ ਡਾਂਗਾਂ ਖਾਧੀਆਂ ਨਾ ਸਾਰਿਆਂ, ਦੋ ਹਜ਼ਾਰ ਅੱਠ ਚ ਭਰਤੀ ਹੋਏ ਆ। ਚਾਰ ਹਜ਼ਾਰ ਦੀ ਠੇਕੇ ਦੀ ਭਰਤੀ ਤੋਂ ਰੈਗੂਲਰ ਹੋਣ ਲਈ ਛਿੱਲ ਲਵਾਈ ਆਪਦੀ, ਮਸਾਂ ਰੈਗੂਲਰ ਹੋਏ। ਹਲੇ ਪੰਤਾਲੀ ਸਾਲ ਦੇ, ਤੇਰਾਂ ਤੇਰਾਂ ਸਾਲ ਹਲੇ ਨੌਕਰੀ ਕਰਨੀ ਹੈ, ਕਿੰਨੇ ਪੈਸੇ ਕਮਾਉਣੇ ਸੀ। ਘਰ 'ਚ ਆ ਦੋ ਬੰਦੇ ਬੈਠੇ ਆ ਬਜ਼ੁਰਗ, ਅੱਸੀ ਸਾਲ ਤੋਂ ਉੱਤੇ ਆ, ਕੋਈ ਕਮਾਉਣ ਵਾਲਾ ਨਹੀਂ, ਪਰਿਵਾਰ ਖਤਮ ਹੋ ਗਿਆ। ਸਰਕਾਰ ਬਿਲਕੁਲ ਜੀ, ਤੁਸੀਂ ਸਾਡੇ ਇਲਾਕੇ ਦੇ ਆ, ਬਹੁਤ ਤੁਹਾਨੂੰ ਪੁਰਾਣੇ ਜਾਣਦੇ ਆ। ਦਸ ਦਿਨ ਹੋ ਗਏ ਜੀ, ਸੰਵੇਦਨਾ ਜਮਾਂ ਹੀ ਨਹੀਂ। ਤੁਸੀਂ ਆਏ ਆ ਪਹਿਲੇ ਪੋਲੀਟੀਕਲ ਜਾਂ ਐਮਐਲਏ ਸਾਹਿਬ ਪਹਿਲਾਂ ਆਏ, ਉਹਨਾਂ ਤਾਂ ਆਉਣਾ ਹੀ ਸੀ। ਲੋਕਲ ਬੰਦੇ ਸਾਡੇ ਬਾਈ ਜੀ ਸਾਨੂੰ ਵੈਸੇ ਹੀ ਜਾਣਦੇ ਆ, ਐਮਐਲਏ ਸਾਹਿਬ ਸਾਡੇ ਵ- ਵੈਸੇ ਹੀ ਪੱਤਰਕਾਰ ਆ ਸਾਡੇ, ਉਹ ਭਾਈ ਹੈ, ਤਾਂ ਆਉਣਾ ਹੀ ਸੀ ਇਹਨਾਂ ਨੇ। ਟਵੀਟ ਆ ਗਿਆ ਮੁੱਖ ਮੰਤਰੀ ਸਾਹਿਬ ਦਾ ਆ ਗਿਆ, ਸਿੱਖਿਆ ਮੰਤਰੀ ਸਾਹਿਬ ਦਾ ਟਵੀਟ ਆ ਗਿਆ, ਕੋਈ ਆਇਆ ਨਹੀਂ। ਅਜੇ ਤੱਕ ਕੋਈ ਵੀ ਮੁਆਵਜ਼ਾ ਜਾਰੀ ਨਹੀਂ ਹੋਇਆ। ਸਾਡੀ ਭਕਾਈ ਕਰਾਈ ਜਾਂਦੇ ਆ ਵੀ ਸਾਨੂੰ ਅਸੀਂ ਸਾਨੂੰ ਪਤਾ ਜੀ ਗ੍ਰੈਜੂਟੀ ਤਾਂ ਮਿਲਣੀ ਆ, ਐਕਸ ਗ੍ਰੇਸ਼ੀਆ ਗ੍ਰਾਂਟ ਮਿਲੂਗੀ, ਗ੍ਰੈਜੂਟੀ ਮਿਲੂਗੀ, ਅਰਨਡ ਲੀਵ ਦੇ ਪੈਸੇ ਮਿਲਣਗੇ, ਹਰ ਇੱਕ ਮੁਲਾਜ਼ਮ ਨੂੰ ਮਿਲਣੇ ਪੰਜਾਬ ਦੇ ਨੂੰ, ਕੋਈ ਵੀ ਮਰਜ਼ੀ, ਗ੍ਰੈਜੂਟੀ ਦੁੱਗਣੀ ਮਿਲਣੀ ਹੈ ਮਰਨ ਦੇ ਉੱਤੇ, ਇਹ ਸਾਨੂੰ ਪਤਾ। ਤਰਨ ਤਾਰਨ ਦੇ ਵਿੱਚ ਸ਼ਰਾਬੀ ਸ਼ਰਾਬ ਪੀ ਕੇ ਮਰ ਗਏ, ਸਰਕਾਰ ਮੁਆਵਜ਼ਾ ਦੇਈ ਜਾਂਦੀ ਹੈ। ਇਹਨਾਂ ਨੂੰ ਜੀ ਮੁਆਵਜ਼ੇ ਦੀ ਮੰਗ ਆ, ਪਰਿਵਾਰ ਬਚਾਉਣਾ। ਸਪੀਕਰ ਸਾਹਿਬ, ਸਾਡੀ ਬੇਨਤੀ ਆ ਵੀ ਅਸੀਂ ਜਥੇਬੰਦੀਆਂ ਵੱਲੋਂ ਦੋ ਦੋ ਕਰੋੜ ਰੁਪਏ ਦੀ ਮੁਆਵਜ਼ੇ ਦੀ ਮੰਗ ਕੀਤੀ ਹੈ ਦੋਨਾਂ ਵਾਸਤੇ, ਦੋ ਬੰਦੇ ਚਲੇ ਗਏ ਘਰ 'ਚ। ਦੂਜਾ ਬੱਚੇ ਪੜ੍ਹਦੇ ਆ, ਆ ਬੱਚਾ ਕਿੱਡਾ ਕਾ ਜੀ, ਛੇਵੀਂ ਚ ਹੈ ਇਹ, ਕਿੱਡਾ ਕੁ ਬੱਚਾ ਹੈ? ਗਿਆਰਾਂ ਸਾਲ ਦਾ। ਇਹ ਅਗਲੇ ਦਸ ਸਾਲਾਂ ਦਾ ਪੜ੍ਹੂਗਾ।
ਕਿਹੜੀਆਂ ਸਰਕਾਰਾਂ ਆਉਣੀਆਂ, ਕਿਹੜੀਆਂ ਅਸੀਂ ਹੋਈਏ, ਤੁਸੀਂ ਹੋਈਏ, ਕੌਣ ਆ ਇੱਥੇ, ਕਿਹਨੂੰ ਸਾਗ ਲਾਵੇ ਕਿ ਨਾ ਆਵੇ। ਸਾਡੀ ਮੰਗ ਆ ਵੀ ਘੱਟੋ ਘੱਟ ਸਰਕਾਰ ਪੱਧਰ ਤੇ ਕੋਈ ਅਧਿਕਾਰੀ ਜਾਂ ਕੋਈ ਉੱਚ ਲੈਵਲ ਦਾ ਅਧਿਕਾਰੀ, ਸੈਕਟਰੀ ਲੈਵਲ ਦਾ ਅਧਿਕਾਰੀ ਲਿਖ ਕੇ ਦੇਵੇ ਵੀ ਜਿੱਦਾਂ ਇਹ ਵਿਦਿਆਰਥੀ ਵਿੱਦਿਅਕ ਯੋਗਤਾ ਪ੍ਰਾਪਤ ਕਰ ਜਾਣਗੇ, ਇਹਨਾਂ ਦੀ ਮਾਂ ਪਿਓ ਦੇ ਥਾਂ ਤੇ ਇਹਨਾਂ ਦੋਨਾਂ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ।
ਮਿਲੇਗੀ।
ਪੜ੍ਹਾਈ ਦੀ ਖਰਚੇ ਵਾਲੀ ਜਿਹੜੀ ਗੱਲ ਆ ਜੀ, ਪੜ੍ਹਾਈ ਦਾ ਸਾਨੂੰ ਕੋਈ ਐਡਾ ਨਹੀਂ, ਅਸੀਂ ਕਹਿੰਦੇ ਅਸੀਂ ਆਪ ਪੜ੍ਹਾ ਦਾਂਗੇ। ਐਨ ਆਰ ਆਈ ਪੰਜਾਬ ਦੇ ਹਜ਼ਾਰਾਂ ਜਵਾਕਾਂ ਨੂੰ ਪੜ੍ਹਾਈ ਜਾਂਦੇ ਆ। ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਜਿਹੜੇ ਜਵਾਕ ਆ, ਉਹਨਾਂ ਨੂੰ ਇੱਥੋਂ ਦੀਆਂ ਐਨ ਆਰ ਆਈ ਆ, ਇਹ ਕੋਈ ਗੱਲ ਨਹੀਂ ਵੀ ਸਰਕਾਰ ਨਾ ਪੜ੍ਹ ਜਾਣਾ ਬੱਚਿਆਂ ਨੇ ਜੀ, ਇੰਨੇ ਕੁ ਜੋਗੇ ਹੈਗੇ ਆ। ਪਰ ਇਹ ਦੋ ਗੱਲਾਂ। ਤੀਜੀ ਮੰਗ ਆ ਜਿਹੜੀ, ਆਹ ਮੁੰਡਾ ਸੁਖਦੀਪ ਸਾਇੰਸ ਮਾਸਟਰ ਆ, ਇਹਦੀ ਮਾਨਸਾ ਪੋਸਟਿੰਗ ਆ। ਸਾਡੀਆਂ ਬਦਲੀਆਂ ਹੁੰਦੀਆਂ ਆਨਲਾਈਨ, ਮਾਸਟਰ ਦੀ ਬਦਲੀ ਕਰਨੀ ਬਹੁਤ ਔਖੀ ਆ। ਇਹ ਹੁਣ ਕੋਈ ਹੈ ਹੀ ਨਹੀਂ ਵੀ ਇਹ ਇਹ ਤਾਂ ਬੱਚੇ ਇੱਥੇ ਪੜ੍ਹਦੇ ਆ, ਇਹਦੀ ਬਦਲੀ ਸਰਕਾਰ ਇੱਥੇ ਇਹਦੇ ਇਹਦੇ ਕੋਈ ਆਪਦੇ ਪਰਿਵਾਰ ਨਹੀਂ, ਇਹਦਾ ਵਿਆਹ ਨਹੀਂ ਹੋਇਆ ਮੁੰਡੇ ਦਾ, ਇਹ ਬੱਚੇ ਦੀ ਜ਼ਿੰਦਗੀ ਇਹਦੀ, ਇਹਦੀ ਬਦਲੀ ਕੀਤੀ ਜਾਵੇ ਤੁਰੰਤ ਇੱਥੇ। ਇਹ ਸਾਰੀਆਂ ਮੰਗਾਂ ਸਾਡੇ ਮਾਣਯੋਗ ਡੀਸੀ ਸਾਨੂੰ ਮੰਨ ਗਏ, ਸੋਲਾਂ ਤਰੀਕ ਨੂੰ ਮੰਨ ਗਏ, ਉੱਨੀ ਨੂੰ ਮੰਨ ਗਏ, ਲਾਗੂ ਕੋਈ ਵੀ ਨਹੀਂ ਹੋਇਆ। ਤੁਸੀਂ ਤਾਂ ਜੀ ਤੁਹਾਡੇ ਕੋਲ ਤਾਂ ਇੱਕ ਸੌ ਸਤਾਰਾਂ ਐਮ ਐਲ ਏ ਬੈਠੇ ਆ, ਸਪੀਕਰ ਆ, ਤੁਹਾਡੇ ਨਾਲ ਵੱਡਾ ਅਹੁਦਾ ਵਿਧਾਨਕ ਤੌਰ ਤੇ ਤੁਹਾਡੇ ਨਾਲੋਂ ਵੱਡਾ ਅਹੁਦਾ ਕਿਹੜਾ ਹੋਊਗਾ? ਮੁੱਖ ਮੰਤਰੀ ਦੇ ਬਰਾਬਰ ਹੀ ਤੁਸੀਂ ਆ। ਪਾਰਟੀ 'ਚ ਵੀ ਪੋਲੀਟੀਕਲ ਪੋਜੀਸ਼ਨ ਤੁਹਾਡੀ ਐਡੀ ਹੈ ਤੇ ਸਾਡੇ ਇਲਾਕੇ ਦੇ ਆ, ਤੇ ਤੁਸੀਂ ਇਹ ਸਾਡੀਆਂ ਮੰਗਾਂ ਮਨਾਓ ਸਰਕਾਰ ਤੇ ਜ਼ੋਰ ਦੇ ਕੇ।
ਮੈਨੂੰ ਦੱਸੋ ਵੀ ਅਹ, ਆਪਣਾ ਟ੍ਰਾਂਸਫਰ ਕੋਈ ਅੜਿੱਕਾ ਹੈ ਸਰਕਾਰ ਤਾਂ ਕਰ ਸਕਦੀ ਨਹੀਂ?
ਸਰ ਉਹ ਵੈਸੇ ਤਾਂ ਮੁੱਖ ਮੰਤਰੀ ਲਾਅ ਅਨੁਸਾਰ ਨਹੀਂ ਹੋਣੀ ਜੀ, ਇਹ ਸਪੈਸ਼ਲ ਆਧਾਰ ਤੇ ਸਿੱਖਿਆ ਮੰਤਰੀ ਜਾਂ ਮੁੱਖ ਮੰਤਰੀ ਨੂੰ ਕਰਨੀ ਪੈਣੀ ਹੈ ਇਹਦੀ ਬਦਲੀ।
ਲਾਅ ਲਾਅ ਜਿਹੜਾ ਨਹੀਂ, ਉਹ ਅਖਤਿਆਰ ਹੈਗਾ?
ਹੈਗਾ ਅਖਤਿਆਰ ਉਹਨਾਂ ਕੋਲ ਹੈਗਾ ਜੀ, ਸਿੱਖਿਆ ਮੰਤਰੀ ਕੋਲੇ ਵੀ, ਮੁੱਖ ਮੰਤਰੀ ਕੋਲੇ ਵੀ, ਦੋਨਾਂ ਕੋਲੇ ਅਧਿਕਾਰ।
ਮੁੱਖ ਮੰਤਰੀ ਸਾਹਿਬ ਕੋਲ ਹੈਗਾ।
ਮੈਂ
ਪੋਸਟ ਵੀ ਖਾਲੀ ਹੈ ਮਾਛੀ ਕੇ ਜੀ, ਮੈਂ ਤੁਹਾਨੂੰ ਇਹ ਵੀ ਦੱਸਤਾ ਇੱਥੇ ਮੀਡੀਆ 'ਚ।
ਅੱਛਾ,
ਹਾਂ, ਪ੍ਰਸ਼ਾਸਨਿਕ ਆਧਾਰ ਤੇ। ਦੂਜਾ ਜੀ, ਇਹ ਇਹਨਾਂ ਨੂੰ ਮੁਆਵਜ਼ਾ ਜਿਹੜਾ ਕੋਈ ਇਹਨਾਂ ਦਾ ਤੁਰੰਤ ਜਾਰੀ ਕੀਤਾ ਜਾਵੇ। ਸਰਕਾਰਾਂ ਕੋਲੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੁੰਦੀ।
ਇਹਦੀ ਨਾ ਅ, ਬਾਈ ਜੀ ਦੀ ਮੈਨੂੰ ਡਿਟੇਲ ਮੈਸੇਜ ਹੀ ਕਰ ਦਿਓ, ਐਸਐਮਐਸ ਕਰ ਦਿਓ, ਹਨਾ?
ਤਾਂ ਹੁਣੀ ਕਰ ਦਿੰਦੇ ਜੀ, ਕੋਈ ਤਾਂ ਹੋ ਗਈ ਐਪਲੀਕੇਸ਼ਨ ਤੁਹਾਨੂੰ ਭੇਜ ਦਿੰਦੇ ਆ।
ਮੈਂ ਸਤਾਈ ਤਰੀਕ ਨੂੰ ਜਾਣਾ ਤੇ ਉੱਥੇ ਮੈਂ ਮਿਲ ਲੂੰਗਾ ਮੁੱਖ ਮੰਤਰੀ ਸਾਹਿਬ ਨੂੰ, ਮੈਂ ਬੇਨਤੀ ਕਰ।
ਤੁਸੀਂ ਮਿਲਣਾ ਨਹੀਂ ਜੀ, ਕਰਾਉਣਾ ਜੀ।
ਹਾਂਜੀ ਹਾਂ, ਨਹੀਂ ਨਹੀਂ, ਮਤਲਬ ਕ- ਕਰਵਾ ਲਾਂਗੇ ਮਿਲ ਕੇ ਕਰਾ- ਅਸੀਂ ਦੋਨੇ ਮਿਲ ਲਾਂਗੇ, ਦੋਨੇ ਮਿਲ ਕੇ ਕਰਾ ਲਾਂਗੇ।
ਮਿਲਣ ਮਿਲਣਾ ਨਹੀਂ। ਨਹੀਂ ਨਹੀਂ ਨਹੀਂ, ਹਾਂ, ਤੁਹਾਤੋਂ ਅਸੀਂ ਇਹ ਮਤਲਬ ਵਾਅਦਾ ਲੈਣੇ- ਲੈਣਾ ਚਾਹੁੰਦੇ ਹਾਂ ਅੱਜ ਵੀ ਇਹ ਹਰ ਹਾਲਤ ਹੁੱਕ ਐਂਡ ਕਰੁੱਕ ਇਹ ਕੰਮ ਹੋਏਗਾ।
ਨਹੀਂ ਨਹੀਂ, ਇਹ ਤਾਂ ਇਹ ਤਾਂ ਹੋਣ ਵਾਲਾ ਜੀ ਕੰਮ, ਹੋਣ
ਹਾਂਜੀ ਹਾਂਜੀ ਹਾਂਜੀ।
ਕੋਈ ਨਾ ਜੀ, ਇਹਦਾ ਅਗਲੇ ਸਾਲ ਵੀ ਚਲੋ ਮੰਨਦੇ ਆ ਵੀ ਜੇ ਬਦਲੀ ਨਾ ਹੁਣ ਹੋਊ, ਉਹ ਤਾਂ ਪੋਰਟਲ ਨਾਲ ਹੁਣ ਜੂਨ ਚ ਖੁੱਲੂਗਾ, ਉਹ ਤਾਂ ਡਿਪਾਰਟਮੈਂਟਲ ਵੀ ਹੋ ਜੂ। ਪਰ ਜਿਹੜੀ ਇਹ ਛੋਟੀਆਂ ਗੱਲਾਂ, ਵੱਡੀਆਂ ਮੰਗਾਂ ਜਿਹੜੀਆਂ ਦੋ ਫੋਕਸ ਕਰਨ ਵਾਲੀਆਂ, ਚਲੋ ਮੈਂ ਤਾਂ ਉਹ ਸਬਸਿਡੀ ਸਪਲੀਮੈਂਟਰੀ ਮੰਗ ਦੇਤੀ, ਮੇਨ ਮੰਗਾਂ ਦੋ ਹੀ ਹੈ ਜੀ।
ਤੇ ਅੱਗੇ ਛੁੱਟੀਆਂ, ਇਹ ਛੁੱਟੀਆਂ ਇੱਕੋ ਦਿਨ ਚ ਹੋ ਜਾਣਾ।
ਬਾਅਦ ਚ ਕਰ ਲੈਂਦੇ ਹਾਂ, ਪੜ੍ਹਿਆ ਲਿਖਿਆ ਗੱਲ ਕਰ ਲੈਂਦੇ ਹਾਂ
ਹਾਂ, ਮੁਆਵਜ਼ਾ ਚਲੋ ਕੋਈ ਨਾ ਛੱਡ ਲਓ ਤੁਸੀਂ। ਹਾਂ,
ਕੋਈ ਨਹੀਂ, ਕੋਈ ਨਹੀਂ ਮਿਲਿਆ।
ਨਾ, ਗੱਲ ਕਰ।
ਇਹ ਦੋ ਮੰਗਾਂ ਸਾਡੀਆਂ ਜੀ, ਇਹਦੇ ਤੁਸੀਂ ਬਸ ਹੁਣ ਸਰਕਾਰ ਨੂੰ ਦੱਸੋ ਸਾਡੇ ਵੱਲੋਂ, ਤੇ ਸਾਨੂੰ ਇਹ ਨਾ ਹੋਵੇ।
ਮੈਂ ਕਰ ਡੀਸੀ ਨੂੰ ਦਿੱਤੀ ਹੋਈ ਤੁਸੀਂ ਕਾਪੀ?
ਹਾਂਜੀ ਹਾਂਜੀ, ਦਿੱਤੀ ਵੀ ਸਾਰੀਆਂ ਮੰਗਾਂ।
ਮੈਂ ਡੀਸੀ ਤੋਂ ਕਾਪੀ ਮੰਗਾ ਲਾਂ, ਮੈਂ ਆਪ
ਸਪੀਕਰ ਸਾਹਿਬ, ਅਸੀਂ ਤੇਈ ਜ਼ਿਲ੍ਹਿਆਂ 'ਚ ਦਿੱਤੀ ਵੀ ਹੈ, ਤੇਈ ਜ਼ਿਲ੍ਹਿਆਂ 'ਚ ਜ਼ਿਲ੍ਹਾ ਪੱਧਰੀ ਅਰਥੀ ਫੂਕ ਮੁਜ਼ਾਹਰੇ ਕੀਤੇ ਹੋਏ ਆ। ਸਾਡਾ ਅਗਲਾ ਪ੍ਰੋਗਰਾਮ ਵੀ ਸਾਡੇ ਕੋਲ ਹੱਲ ਨਹੀਂ, ਸਾਡਾ ਹੱਲ ਅਸੀਂ ਤਾਂ ਮਾੜੇ ਆ, ਲਤਾੜੇ ਵੇ ਆ, ਕਮਜ਼ੋਰ ਆ। ਅਸੀਂ ਤਾਂ ਸਤਾਈ, ਉਨੱਤੀ ਤੇ ਇਕੱਤੀ ਦੇ ਗਾਂਹ ਵੀ ਪ੍ਰੋਗਰਾਮ ਦਿੱਤੇ, ਸਾਡੇ ਕੋਲ ਹੱਲ ਨਹੀਂ ਹੁੰਦਾ। ਫਿਰ ਸਾਡੇ ਕਿ ਅਸੀਂ ਤਾਂ ਮਾੜੇ ਆ, ਅਸੀਂ ਕਿਹੜਾ ਕੋਈ ਸਰਕਾਰ ਆ। ਸਾਡਾ ਕੰਮ ਪੜ੍ਹਾਉਣਾ, ਸਾਡਾ ਕੰਮ ਵੋਟਾਂ ਪਾਉਣਾ ਤਾਂ ਹੈ ਨਹੀਂ ਸੀ। ਚਲੋ ਸਾਡੇ ਬੰਦੇ ਮਰ ਗਏ, ਸਾਨੂੰ ਹੁਣ ਬੱਸ ਨਹੀਂ ਸਾਡੇ ਕੋਲ ਇਹਨਾਂ ਗੱਲਾਂ ਦੇ ਵਿੱਚ, ਬਸ ਫਿਰ ਸਾਡੇ ਕੋਲ ਹੱਲ ਨਹੀਂ ਕੋਈ। ਸਰਕਾਰ ਦਿਨ ਬਾਹਲੇ ਹੋ ਗਏ ਜੀ, ਚੌਦਾਂ ਤੋਂ ਬਾਅਦ ਚੌਵੀ ਹੋ ਗਈ ਅੱਜ, ਗਿਆਰਾਂ ਦਿਨ ਹੋ ਗਏ ਇਸ ਗੱਲ ਨੂੰ।
ਸਪੀਕਰ ਸਾਹਿਬ, ਸਭ ਤੋਂ ਜਿਹੜੀ ਅਹਿਮ ਤੁਰੰਤ ਰਾਹਤ ਹੈ, ਉਹ ਮੁਆਵਜ਼ਾ ਹੈ। ਉਹ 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 ਰਾਸ਼ੀ ਸਨਮਾਨਯੋਗ ਨਹੀਂ। ਮੈਂ ਬਹੁਤ ਦੁਖੀ ਹਿਰਦੇ ਨਾਲ ਤੁਹਾਨੂੰ ਦੱਸ ਰਿਹਾ।
ਜੀ ਜੀ
ਮੇਰਾ ਇਹ ਆਪਦਾ ਹੀ ਪਰਿਵਾਰ ਹੈ। ਮੈਂ ਪੰਜਾਬ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਸੂਬਾ ਪ੍ਰਧਾਨ ਹੈ ਔਰ ਅਸੀਂ ਪੰਜਾਹ ਸਾਲ ਤੋਂ ਇਕੱਠੇ ਹਾਂ।
ਜੀ।
ਮੇਰਾ ਵੱਡਾ ਭਰਾ ਇਹ ਇਹ ਇਹਨਾਂ ਨਾਲ ਰਿਸ਼ਤਾ ਜੋੜਨ ਵਾਲਾ ਭਜਨ ਸਿੰਘ ਹੈ ਦੋਨਾਂ ਪਰਿਵਾਰਾਂ ਨੂੰ, ਠੀਕ ਹੈ। ਅੱਜ ਜੋ ਜਿਸ ਸਦਮੇ ਚੋਂ ਇਹ ਪਰਿਵਾਰ ਗੁਜ਼ਰ ਰਿਹਾ ਨਾ, ਉਹਨੂੰ ਤੁਰੰਤ ਰਾਹਤ ਜੋ ਜੋ ਮਾਰ ਦਸ ਹਜ਼ਾਰ ਦੀ ਬਹੁਤ ਨਗੁਣੀ ਰਾਸ਼ੀ, ਦਸ ਲੱਖ ਦੀ, ਇਹ ਅਸੀਂ ਇਹਨੂੰ ਇਹ ਪਰਿਵਾਰ ਸਵੀਕਾਰ ਨਹੀਂ।
ਦਸ ਨਹੀਂ, ਵੀਹ ਲੱਖ, ਦਸ ਦਸ।
ਉਹ ਦਸ ਦਸ ਲੱਖ ਮਨਜੀਤ ਸਮਝ ਗਿਆ ਮੈਂ, ਦਸ ਦਸ ਲੱਖ ਹੈ। ਦੋ ਕੀਮਤੀ ਜਾਨਾਂ, ਦੋ ਲੱਖ ਰੁਪਇਆ ਪ੍ਰਤੀ ਮੰਥ।
ਜਾਨਾਂ ਦਾ ਤਾਂ ਆਪ ਜੇ ਵੀਹ ਕਰੋੜ ਵੀ ਕੀ, ਉਹ ਜਾਨਾਂ ਦਾ ਮੁੱਲ ਫੇਰ ਵੀ ਨਹੀਂ ਪੈਂਦਾ ਜੀ।
ਨਹੀਂ ਨਹੀਂ ਨਹੀਂ,
ਜਾਨਾਂ ਦਾ ਉਹਦਾ
ਦੇਖੋ, ਪੰਜਾਬ ਗਵਰਨਮੈਂਟ ਬਾਰਡਰ ਤੇ ਇੱਕ ਸਿਪਾਹੀ ਦੀ ਮੌਤ ਹੁੰਦੀ ਹੈ, ਕਰੋੜ ਰੁਪਇਆ ਪੰਜਾਬ ਸਰਕਾਰ ਨੇ ਦਿੱਤਾ ਹੈ, ਤੇ ਕੀ ਅਸੀਂ ਆਪਦੇ ਸਟੇਟ ਦੇ ਮੁਲਾਜ਼ਮ ਨੂੰ ਕਰੋ?
ਬਿਲ ਦਿੱਤਾ। ਆਪਣੇ ਮੋਗੇ ਜ਼ਿਲ੍ਹੇ 'ਚ ਹੀ ਚਾਰ ਦਿੱਤੇ।
ਹਾਂ, ਤੇ ਫਿਰ ਔਨ ਡਿਊਟੀ, ਤੇ ਇਹ ਵੀ ਔਨ ਡਿਊਟੀ, ਤੇ ਫਿਰ ਤੇ ਸਟੇਟ ਦੇ ਮੁਲਾਜ਼ਮ ਨੇ ਤੇ ਸਟੇਟ ਦਾ ਹੀ ਕੰਮ ਕਰ ਰਹੇ ਸੀਗੇ ਤੇ ਕੰਮ ਵੀ ਡਿਊਟੀ ਤੋਂ ਵੱਖਰਾ ਕਰ ਰਹੇ ਸੀਗੇ।
ਉਹ ਵੀ ਔਨ ਡਿਊਟੀ ਸੀ।
ਇੱਥੇ ਤਾਂ ਇਹ ਤਾਂ ਬਹੁਤ ਹੀ ਵਾਜਬ ਔਰ ਸਮੇਂ ਦੇ ਅਨੁਸਾਰ ਅਹਿਮ ਅਹਿਮ ਡਿਮਾਂਡ ਹੈ। ਸਪੀਕਰ ਸਾਹਿਬ, ਇਹਦੇ ਵੱਲ ਤੁਸੀਂ, ਅਸੀਂ ਤੁਹਾਡੇ ਕੋਲ ਤਵੱਕੋ ਕਰਦੇ ਹਾਂ। ਤੁਹਾਡਾ ਜਿਹੜਾ ਪਰਿਵਾਰ ਹੈ, ਸੁਤੰਤਰਤਾ ਸੈਨਾਨੀਆਂ ਦਾ ਪਰਿਵਾਰ ਪਰਿਵਾਰ ਹੈ, ਅਸੀਂ ਤੁਹਾਡੇ ਕੋਲੋਂ ਸਹੀ, ਹਾਂ
ਮੈਂ ਬਿਲਕੁਲ ਇਹ ਇਹ ਤੁਹਾਡੀ ਮੈਂ ਜਿਹੜੀ ਕੰਸਰਨ ਆ ਮੁੱਖ ਮੰਤਰੀ ਸਾਹਿਬ ਕੋਲ ਜ਼ਰੂਰ ਰੱਖੂੰਗਾ ਵੀ, ਗੱਲ ਵੀ ਕਰੂੰਗਾ, ਤੁਹਾਡੀ ਵਕਾਲਤ ਵੀ ਕਰੂੰਗਾ, ਕੋਈ ਐਸੀ ਗੱਲ ਨਹੀਂ।
ਠੀਕ ਹੈ,
ਪਰ ਗੱਲ ਇਹ ਹੈ ਜੀ, ਇਹ ਐਡਾ ਕੁ ਵੱਡਾ ਦੁੱਖ ਆ ਨਾ ਇਹ, ਇਹਨਾਂ ਚੀਜ਼ਾਂ ਨਾਲ ਇਹ ਪੂਰਾ ਨਹੀਂ ਹੋਣਾ।
ਹਾਂ, ਨਹੀਂ ਨਹੀਂ, ਸਮਝਦੇ ਹਾਂ ਅਸੀਂ, ਇਹ ਸਮਝਦੇ ਹਾਂ ਗੱਲ ਨੂੰ ਅਸੀਂ।
ਹਾਂ, ਇਹਨਾਂ ਚੀਜ਼ਾਂ ਨਾਲ ਪੂਰਾ ਨਹੀਂ ਹੋਣਾ।
ਹਾਂ,
ਸੰਵੇਦਨਾ ਪੂਰੀ ਹੈ ਜੀ, ਨਾਲ ਹੈ। ਔਰ ਮੈਂ ਤਾਂ ਐਜੂਕੇਸ਼ਨ ਮਿਨਿਸਟਰ ਨੇ ਦੋ ਵਾਰੀ ਮਤਲਬ ਮੇਰੀ ਗੱਲ ਹੋਈ ਉਹਨਾਂ ਨਾਲ, ਤੇ ਉਹ ਕਹਿੰਦੇ ਜੀ ਮੇਰੀ ਹਾਜ਼ਰੀ ਜ਼ਰੂਰ ਲਾਇਓ, ਮੈਂ ਮੈਂ ਖੁਦ ਜਾ ਕੇ ਆਊਂਗਾ।
ਹੂੰ
ਤੇ ਹਾਂ ਹਾਂ ਤੇ ਬਾਕੀ ਇਹ ਆ ਵੈਸੇ ਐਮ ਐਲ ਏ ਸਾਹਿਬ, ਜਿਹੜੀ ਟ੍ਰਾਂਸਫਰ ਵਾਲੀ ਗੱਲ ਹੈ ਨਾ, ਇਹਦੇ ਨਾਲ ਇਹਨਾਂ ਬੱਚਿਆਂ ਨੂੰ ਥੋੜ੍ਹਾ ਆਸਰਾ ਹੋ ਜਾਊ, ਬਜ਼ੁਰਗਾਂ ਨੂੰ ਆਸਰਾ ਹੋ ਜਾਊ।
ਮੈਨੂੰ ਵੀ ਆ ਜੀ ਸਵੇਰੇ ਫੋਨ ਆਸਰ ਮੈਂ ਤੁਹਾਨੂੰ WhatsApp ਕਰਾ
ਬਿਲਕੁਲ।
ਜੀ ਹਾਂ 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 ਇਹਨੇ ਤਾਂ ਇੱਕ ਦੂਜੇ ਨੂੰ ਵੇਖ ਕੇ ਰੋਈ ਜਾਣਗੇ ਇੱਕ ਦੂਜੇ ਨੂੰ।
ਕੇ ਭੇਜ ਦਿੰਦਾ ਤੇ ਮੈਂ ਮਹਿਸੂਸ ਕਰਦੇ ਫਿਰ ਮੇਰੇ ਇੱਧਰਲੇ
ਇਹ ਕੀ ਕਰਨਗੇ? ਕਿੱਥੇ ਸਕੂਲ ਛੱਡ ਕੇ ਆਉਣਗੇ, ਕੀ ਕਰਨਗੇ?
ਇੱਥੇ ਸਪੀਕਰ ਸਾਹਿਬ ਰੋਟੀ ਪਕਾਉਣ ਵਾਲਾ ਹੈ ਨਹੀਂ ਕੋਈ।
ਹਾਂ ਹਾਂ ਰੋਟੀ ਪਾਉਣਾ, ਹਾਂ ਹਾਂ ਹਾਂ। ਸੋ ਇਹ ਆਪਾਂ ਕਰ ਲਈਏ, ਠੀਕ ਹੈ ਨਾ?